Punjab ਵਾਸੀਓ, ਤੁਹਾਨੂੰ ਸਾਡੀ ਇੱਕ ਅਪੀਲ ਹੈ। ਆਪਣੇ ਇਤਿਹਾਸ 'ਚ ਸਦਾ ਹੀ ਰਿਹਾ ਵੀ ਜਦੋਂ ਕਿਸੇ ਫੌਜ ਦਾ ਜਰਨੈਲ ਸ਼ਹੀਦ ਹੋ ਜਾਂਦਾ, ਜਾਂ ਤਾਂ ਫੌਜਾਂ ਭੱਜ ਜਾਂਦੀਆਂ ਤੇ ਜਾਂ ਫਿਰ ਦੁਸ਼ਮਣ ਨੂੰ ਟੁੱਟ ਕੇ ਪੈ ਜਾਂਦੀਆਂ ਸੀ ਤੇ ਭਜਾ ਦਿੰਦੀਆਂ ਸੀ। ਪਰ ਆਪਣੇ ਸਿੱਖਾਂ ਦਾ, ਪੰਜਾਬੀਆਂ ਦਾ ਇਤਿਹਾਸ ਰਿਹਾ ਵੀ ਆਪਾਂ ਕਦੇ ਭੱਜੇ ਨਹੀਂ, ਜਰਨੈਲ ਸ਼ਹੀਦ ਹੋਣ ਤੋਂ ਬਾਅਦ ਭਜਾਈ ਹੈ ਤੇ ਆਪਣਾ ਜਰਨੈਲ ਸ਼ਹੀਦੀ ਇੰਨੀ ਵੱਧ ਰਿਹਾ। ਤੁਹਾਡੇ ਸਾਰਿਆਂ ਮੂਹਰੇ ਹੱਥ ਬੰਨ੍ਹ ਕੇ ਅਪੀਲ ਹੈ ਵੀ ਖਨੌਰੀ ਭੱਜੋ, ਰੱਬ ਕਰੇ ਆਪਣੇ ਜਰਨੈਲ ਦੀ ਉਮਰ ਲੰਮੀ ਹੋਵੇ। ਅਗਰ ਜਰਨੈਲ ਸ਼ਹੀਦੀ ਵੀ ਪਾ ਗਿਆ ਤਾਂ ਆਪਾਂ ਭੱਜਣਾ ਨਹੀਂ, ਭਜਾਉਣਾ। ਉਦੋਂ ਪਹਿਲਾਂ ਆਪਾਂ ਖਨੌਰੀ ਆ ਕੇ ਤਿਆਰੀ ਕਰ ਲਈਏ। ਸਾਡੀ ਸਾਰਿਆਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ ਪੰਜਾਬੀਆਂ ਮੂਹਰੇ, ਵੱਧ ਤੋਂ ਵੱਧ ਇੱਕ ਦੋ ਦਿਨਾਂ ਦੇ ਵਿੱਚ ਕੱਲ੍ਹ ਤੋਂ ਹੀ ਖਨੌਰੀ ਪਹੁੰਚ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੋ ਕਿਸਾਨੀ ਸੰਘਰਸ਼ ਪਿਛਲੇ 13 ਫਰਵਰੀ ਤੋਂ ਦੋ ਬਾਰਡਰਾਂ ਤੇ, ਸ਼ੰਭੂ ਤੇ ਖਨੌਰੀ border ਤੇ, ਉਹ ਬਥੇਰੀ ਸਰਕਾਰ ਦੀਆਂ ਚਾਲਾਂ, ਜਿਵੇਂ ਉਹਨਾਂ ਆਖਿਆ ਵੀ ਟਰਾਲੀਆਂ ਨਹੀਂ ਲੈ ਕੇ ਜਾਣੀਆਂ ਖਾਲੀ ਹੱਥੀਂ, ਕਿਉਂਕਿ ਜਰਨੈਲ ਜਾਣਦੇ ਸੀ ਵੀ ਜਿਹੜੇ ਖਾਲੀ ਹੱਥੀਂ ਵੀ ਪਖੰਡ ਕਰਦੇ ਦੁਨੀਆ ਦੇ ਸਾਹਮਣੇ, ਹਿੰਦੁਸਤਾਨ ਦੀ ਸਰਕਾਰ ਦਾ ਉਹਨਾਂ ਸਾਹਮਣੇ ਨੰਗਿਆਂ ਕੀਤਾ ਹੈ। ਤੇ ਅਪੀਲ ਕਰਦੇ ਆ, ਸਾਡਾ ਬਜ਼ੁਰਗ ਜਰਨੈਲ ਹੈ, ਆਪਦੀ ਜ਼ਿੰਦਗੀ ਦਾਅ ਤੇ ਲਾ ਕੇ ਤੁਹਾਡੇ ਹੱਕਾਂ ਵਾਸਤੇ, ਕੁੱਲ ਮਨੁੱਖਾਂ ਵਾਸਤੇ, ਤੇ ਅਪੀਲ ਕਰਦੇ ਆ ਖਨੌਰੀ border ਤੇ ਸਾਰੇ ਗਿਲਵੇ ਸ਼ਿਕਵੇ ਭੁਲਾ ਕੇ ਸਾਰੀਆਂ ਜਥੇਬੰਦੀਆਂ ਇੱਥੇ ਪਹੁੰਚਣ ਤੇ ਵੱਧ ਤੋਂ ਵੱਧ ਸਹਿਯੋਗ ਦੇਣ।
ਅਸੀਂ ਖਨੌਰੀ ਪਹੁੰਚੇ ਹਾਂ ਜਥਾ ਲੈ ਕੇ, ਸਾਰੀ ਜਿਹੜੀ ਆਪਣੇ ਮਿਸਲ ਸਤਲੁਜ ਦੇ ਕਿਸਾਨ ਵਿੰਗ ਵੱਲੋਂ ਵੀ ਤੇ ਸਾਰੀ ਮਿਸਲ ਸਤਲੁਜ ਦੇ ਵੀਰ ਜਿਹੜੇ ਹੈਗੇ ਆ ਉਹ ਪਹੁੰਚੇ ਆ। ਸੋ ਸਾਡਾ ਅਪੀਲ ਕਰਦੇ ਹਾਂ ਅਸੀਂ ਕਿ ਜਿਹੜਾ ਕਿਸਾਨੀ ਸੰਘਰਸ਼ ਜਿਹੜਾ ਚੱਲ ਰਿਹਾ ਹੈਗਾ, ਡੱਲੇਵਾਲ ਸਾਹਿਬ ਭੁੱਖ ਹੜਤਾਲ 'ਤੇ ਬੈਠੇ, ਅੱਜ 16ਵਾਂ ਦਿਨ ਹੋ ਗਿਆ ਹੈ ਤੇ ਉਹਨਾਂ ਦੀ ਜਿਹੜੀ ਹਾਲਤ ਆ ਉਹ ਕਾਫੀ ਗੰਭੀਰ ਹੋ ਚੁੱਕੀ ਹੈ ਕਿ ਡਾਕਟਰਾਂ ਦੇ ਕਹਿਣ ਅਨੁਸਾਰ ਕਿ ਉਹਨਾਂ ਦੀਆਂ ਕਿਡਨੀਆਂ 'ਚ ਵੀ ਬਹੁਤ ਵੱਡਾ ਅਸਰ ਹੋ ਚੁੱਕਿਆ ਹੈ। ਤੇ ਅੱਜ ਵੀ ਜੇ ਕਿਤੇ ਉਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਵੀ ਉਹਨਾਂ ਨੂੰ ਆਪਾਂ ਅਨਸ਼ਨ ਛਡਵਾ ਦਈਏ ਉਹਨਾਂ ਦਾ, ਤਾਂ ਉਹਨਾਂ ਦੀ ਸਰੀਰਕ ਜਿਹੜੀ ਸਿਹਤ ਹੈਗੀ ਉਹ ਕਿਸੇ ਵਧੀਆ ਢੰਗ ਦੀ ਨਹੀਂ ਹੈਗੀ। ਸੋ ਇਸ ਕਰਕੇ ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਕਿਸਾਨੀ ਸੰਘਰਸ਼ ਦੇ ਦੌਰਾਨ ਜੋ ਵੀ ਆਪਣਾ ਫਰਜ਼ ਬਣਦਾ ਹੈ ਆਪਾਂ ਪੂਰਾ ਕਰੀਏ। ਘਰ ਘਰ ਦੇ ਵਿੱਚ ਬੈਠ ਕੇ ਆਪਾਂ ਕਿੰਨਾ ਕੁ ਟਾਈਮ ਕੱਢ ਲਾਂਗੇ, ਤੇ ਜਿਹੜੇ ਲੀਡਰ ਹੈਗੇ ਉਹ ਪਿੱਛੇ ਲੜ ਰਹੇ ਆ, ਤੇ ਆਪਣਾ ਵੀ ਫਰਜ਼ ਬਣਦਾ ਆਪਾਂ ਹਰੇਕ ਘਰ ਦੇ ਵਿੱਚੋਂ ਬਾਲ ਬੱਚਾ ਸਾਰਾ ਛੱਡ ਕੇ ਆਪਣਾ ਇੱਕ ਇੱਕ ਦਿਨ, ਦੋ ਦੋ ਦਿਨ, ਜਿੰਨਾ ਵੀ ਟਾਈਮ ਮਿਲਦਾ ਆਪਣੇ ਕੋਲੋਂ, ਆਪਾਂ ਉੱਥੇ ਪਹੁੰਚ ਕੇ ਉਹਨਾਂ ਦੇ ਨਾਲ ਸਹਿਯੋਗ ਕਰੀਏ। ਉਹਨਾਂ ਬੁੱਢੇ ਜਰਨੈਲ ਦੇ ਨਾਲ ਪੂਰਾ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਆਪਾਂ ਜਿਹੜਾ ਹੈਗਾ ਇਸ ਕਾਫਲੇ ਦੇ ਵਿੱਚ ਸ਼ਾਮਲ ਹੋਈਏ। ਜਿਹੜਾ ਇਹ ਜਥਾ ਲੈ ਕੇ ਅਸੀਂ ਆਪਾਂ ਚੱਲੇ ਸੀਗੇ, ਉਹ ਅੱਜ ਦਾ ਜਿਹੜਾ ਜਥਾ ਹੈਗਾ ਉਹਨਾਂ ਦੇ ਸੰਘਰਸ਼ ਦੇ ਨਾਲ ਜੋੜ ਕੇ ਅਸੀਂ ਸਮਝਦੇ ਹਾਂ ਕਿ ਜੇ ਦਿਲ ਦੇ ਵਿੱਚ ਜਿਹੜੀ ਆਪਣੀ ਚੀਜ਼ ਹੁੰਦੀ ਹੈ ਕਿ ਇੱਕ ਜਥੇਦਾਰ ਜੀ ਜਿਹੜੇ ਬਣ ਕੇ ਆਪਣੇ ਉੱਘੇ ਉੱਘੇ ਜਿਹੜੇ ਮੋਢੀ ਬਣ ਕੇ ਉਹ ਜਥੇਦਾਰ ਜੀ ਨੇ ਆਪਣੇ ਨਾਲ ਜਿਹੜਾ ਹੈਗਾ ਆਪਦਾ ਜਿਹੜਾ ਸਵਾਸਾਂ ਦੀ ਪੂੰਜੀ ਆਪਣੇ ਦਾਅ 'ਤੇ ਲਾ ਦਿੱਤੀ ਹੈ, ਤੇ ਉਸ ਪੂੰਜੀ ਨੂੰ ਆਪਾਂ ਸੋਚਦੇ ਹੋਏ ਵੀ ਉਹਨਾਂ ਦੀ ਸਵਾਸਾਂ ਦੀ ਪੂੰਜੀ ਅਜਾਈ ਨਾ ਜਾਵੇ ਤੇ ਆਪਾਂ ਉਹਨਾਂ ਦੇ ਨਾਲ ਮੋਢੇ ਦਾ ਮੋਢਾ ਜੋੜ ਕੇ ਖੜੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਨਾ ਚਾਹੁੰਦਾ ਸਮੂਹ punjab ਵਾਸੀਆਂ ਦੇ, ਪਿਛਲੇ ਲੰਮੇ ਸਮੇਂ ਤੋਂ ਸ਼ੰਭੂ ਤੇ ਖਨੌਰੀ ਕਿਸਾਨੀ morcha ਚੱਲ ਰਿਹਾ। ਸੋ ਅਸੀਂ ਅੱਜ ਖਨੌਰੀ ਪਹੁੰਚੇ ਮਿਸਲ ਸਤਲੁਜ ਵੱਲੋਂ। ਅਸੀਂ 2 ਕੁ ਦਿਨ ਪਹਿਲਾਂ ਆਏ ਸੀ ਇੱਥੇ ਡੱਲੇਵਾਲ ਸਾਹਿਬ ਦਾ ਪਤਾ ਲੈਣ, ਉਹਨਾਂ ਦੇ ਹਾਲਤ ਦੇਖਣ, ਔਰ ਅੱਜ ਅਸੀਂ ਦੁਬਾਰਾ ਫਿਰ ਆਏ ਹਾਂ। ਮਤਲਬ ਕਿ 2 ਦਿਨਾਂ ਦੇ ਵਿੱਚ ਵਿੱਚ ਉਹਨਾਂ ਦੀ ਹਾਲਤ ਇੰਨੀ ਕੁ ਜ਼ਿਆਦਾ ਮਾੜੀ ਹੋ ਗਈ, ਮਤਲਬ ਹੁਣ ਦਿਨਾਂ ਦਾ ਛੱਡੋ, ਹੁਣ ਤਾਂ ਮਿੰਟ ਮਿੰਟ ਬਾਅਦ ਮਤਲਬ ਉਹਨਾਂ ਦੀ ਹਾਲਤ ਇੰਨੀ ਜ਼ਿਆਦਾ, ਉਹਨਾਂ ਦਾ ਕਿਡਨੀਆਂ 'ਤੇ ਅਸਰ, ਡਾਕਟਰ ਸਾਹਿਬ ਸਵੈਮਾਨ ਦੀ ਟੀਮ ਉੱਥੇ ਜੋ ਮੌਜੂਦ ਆ ਉਹ ਦੱਸ ਰਹੀ ਸੀ ਵੀ ਕਿਡਨੀਆਂ 'ਤੇ ਬੜਾ ਵੱਡਾ ਇਫੈਕਟ ਪੈ ਰਿਹਾ। ਸੋ ਮੈਂ ਹੱਥ ਜੋੜ ਕੇ ਸਮੁੱਚੇ punjab ਦੇ ਵਾਸੀਆਂ ਨੂੰ, ਨੌਜਵਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਡੱਲੇਵਾਲ ਸਾਹਿਬ ਜੋ ਇਹ ਮਰਨ ਵਰਤ 'ਤੇ ਬੈਠੇ ਨੇ, ਉਹ ਆਪਣੇ ਇਕੱਲੇ ਆਪਣੇ ਲਈ ਨਹੀਂ, ਆਪਣੇ MSP ਲਈ ਲੜਨ ਲਈ ਨਹੀਂ ਬੈਠੇ। ਸੋ ਸਮੁੱਚੇ ਸਾਡੇ ਸਾਰੇ punjab ਦਾ ਮਸਲਾ, ਉੱਥੇ ਬੜੀ ਵੱਡੀ ਵੱਡੀ ਉਮਰ ਦੀਆਂ ਬੇਬੇ ਸਾਡੀਆਂ ਬਜ਼ੁਰਗ ਬੈਠੀਆਂ ਨੇ, ਉਹ ਆਪਣੇ ਚਾਰ ਸਿਆੜਾਂ ਦੀ ਖਾਤਰ ਨਹੀਂ ਬੈਠੀਆਂ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਰਲ ਮਿਲ ਕੇ ਆਪਣੀਆਂ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਆਪਣੇ ਸਮੁੱਚੇ ਇਨਸਾਨੀਅਤ ਨਾਤੇ ਵੀ ਆਪਣਾ ਬਜ਼ੁਰਗ ਜਰਨੈਲ ਆਗੂ ਆ, ਉਸ ਦੇ ਹੱਕ ਦੇ ਵਿੱਚ ਹਾਂ ਦਾ ਹਾਂ ਨਾਅਰਾ ਮਾਰੀਏ ਤੇ ਖਨੌਰੀ ਪਹੁੰਚੀਏ ਔਰ ਇੱਕ ਨਾਅਰਾ ਦਈਏ, ਚਲੋ ਖਨੌਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।